ਚਲੋ ਦੇਖਦੇ ਹਾਂ ਅੱਜ ਬਾਹਰ ਮੌਸਮ ਦਾ ਕੀ ਹਾਲ ਹੈ। ਕਈ ਦਫਾ ਪਹਿਲਾਂ ਗਰਮੀ ਪੈ ਚੁੱਕੀ ਹੈ। ਕੁਝ ਦਿਨ ਹੋਏ ਮੀਂਹ ਕੁਛ ਨਾ ਕੁਛ ਪਿਆ, ਥੋੜ੍ਹਾ ਜਿਹਾ ਛੜਾਕਾ, ਠੰਡਕ ਹੋਈ, ਲੇਕਿਨ ਫੇਰ ਗਰਮੀ ਉਸੇ ਟੈਂਪਰੇਚਰ 'ਤੇ ਆ ਰਹੀ ਹੈ, 48-50 ਡਿਗਰੀ। ਕੱਲ੍ਹ ਸ਼ਾਮ ਨੂੰ ਕੁਛ ਹਨੇਰੀ ਵਗੈਰਾ ਮਾੜੀ ਮੋਟੀ ਜਿਹੀ ਚੱਲਣ ਦਾ ਆਸਾਰ ਬਣਿਆ ਤੇ ਅੱਜ ਸਵੇਰੇ ਸੂਰਜ ਬਹੁਤ ਵਧੀਆ ਚਮਕ ਰਿਹਾ ਸੀ, ਲੇਕਿਨ ਹੁਣ ਹੈ ਜਿਹੜਾ ਸੂਰਜ ਬੱਦਲਾਂ ਦੇ ਓਹਲੇ ਛੁਪ ਗਿਆ ਤੇ ਬੱਦਲਵਾਈ ਹੋ ਰਹੀ ਹੈ। ਦੇਖੋ ਜਿਸ ਤਰ੍ਹਾਂ ਮੌਸਮ ਕਿਸ ਤਰ੍ਹਾਂ ਬਣਦਾ ਹੈ, ਜਿਸ ਤਰ੍ਹਾਂ ਇਹ ਭਵਿੱਖਬਾਣੀਆਂ ਕਹਿ ਰਹੀਆਂ ਨੇ ਵੀ ਮੌਸਮ ਬਦਲਣ ਦਾ ਆਸਾਰ ਹੈ, ਜਿਹੜੀਆਂ ਭਵਿੱਖਬਾਣੀਆਂ ਵੀ ਕਹਿੰਦੇ ਨੇ, ਪਾਣੀ ਹੈ ਜਿਹੜਾ ਉਹ ਜਿਹੜਾ ਤੇ ਜ਼ਿਆਦਾ ਵਰ੍ਹੇਗਾ, ਨੁਕਸਾਨ ਕਰੇਗਾ, ਗਰਮੀ ਬਹੁਤ ਜ਼ਿਆਦਾ ਨੁਕਸਾਨ ਕਰੇਗੀ। ਦੇਖੋ ਅੱਜ ਬੱਦਲਵਾਈ ਹੈ ਚਾਰੇ ਪਾਸੇ, ਸੂਰਜ ਬਿਲਕੁਲ ਛੁਪ ਗਿਆ ਬੱਦਲਾਂ ਦੇ ਓਹਲੇ, ਕਿਤੇ ਵੀ ਸੂਰਜ ਨਹੀਂ ਦਿਖ ਰਿਹਾ ਤੇ ਹਵਾ ਵੀ ਹਲਕੀ ਹਲਕੀ ਚੱਲ ਰਹੀ ਹੈ। ਹੋ ਸਕਦਾ ਵੀ ਮੌਸਮ ਬਦਲੇ। ਮੌਸਮ ਦੇ ਰੰਗ ਨਿਆਰੇ ਤੇ ਦੇਖੋ ਕੀ ਬਣਦਾ ਹੈ। ਪਰਮਾਤਮਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਬੱਦਲਵਾਈ ਹੋ ਰਹੀ ਹੈ ਚਾਰੇ ਪਾਸੇ, ਇੰਦਰ ਦੀ ਫੌਜ ਹੈ ਜਿਹੜੀ ਉਹ ਚੜ੍ਹ ਚੁੱਕੀ ਹੈ। ਅੱਗੇ ਦੇਖੋ ਕੀ ਬਣਦਾ ਹੈ। ਮੌਨਸੂਨ ਹੈ ਜਿਹੜੀ ਉਹ ਚੱਲ ਚੁੱਕੀ ਹੈ। ਕਈ ਇਲਾਕਿਆਂ ਦੇ ਵਿੱਚ ਤਾਂ ਵਰਖਾ ਹੋ ਰਹੀ ਹੈ, ਪਰ ਇੱਥੇ ਕਦੋਂ ਪਹੁੰਚਦੀ ਹੈ ਇਹ ਸਮਾਂ ਦੱਸੇਗਾ।